ਤੇ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਜਿੰਨੇ ਇੱਥੇ ਹਾਜ਼ਰ ਆ ਸਭ ਵਫਾਦਾਰ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਾਲੇਲੂਇਆ। ਸੱਚਮੁੱਚ ਤੁਸੀਂ ਵਫਾਦਾਰ ਲੋਕ ਹੋ ਪਰਮੇਸ਼ਵਰ ਦੇ, ਔਰ ਅੱਜ ਤੁਸੀਂ ਬਿਨਾਂ ਬਰਕਤ ਪਾਏ ਨਹੀਂ ਉੱਠੋਗੇ। ਸੱਚਮੁੱਚ ਜੋ ਤੁਸੀਂ ਅੱਜ ਆਪਣੇ ਮਨ ਦੇ ਵਿੱਚ ਲੈ ਕੇ ਆਏ ਹੋ ਚੰਗੀ ਇੱਛਾ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚੋਂ ਜ਼ਰੂਰ ਪੂਰੀ ਹੋਊਗੀ। ਹਾਲੇਲੂਇਆ। ਸੋ ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ ਉਹ ਪਰਮੇਸ਼ਵਰ ਵਿੱਚ ਬਣੇ ਰਹਿਣ ਦੀਆਂ ਬਰਕਤਾਂ ਦੇ ਬਾਰੇ ਸਿੱਖਾਂਗੇ। ਹਾਲੇਲੂਇਆ। ਦੇਖੋ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸਾਨੂੰ ਹਰ ਪ੍ਰਕਾਰ ਦੀਆਂ ਬਰਕਤਾਂ ਮਿਲਦੀਆਂ ਆ, ਪਰ ਮਿਲਦੀਆਂ ਉਹਨਾਂ ਨੂੰ ਆ ਜਿਹੜੇ ਪਰਮੇਸ਼ਵਰ ਦੇ ਵਿੱਚ ਬਣੇ ਰਹਿੰਦੇ ਆ। ਜਿਹੜੇ ਭੱਜ ਜਾਂਦੇ ਆ, ਗੁਆਚ ਜਾਂਦੇ ਆ, ਠੰਡੇ ਹੋ ਜਾਂਦੇ ਆ, ਕੋਸੇ ਜਿਹੇ ਰਹਿ ਜਾਂਦੇ ਆ, ਬੁੱਝ ਜਾਂਦੇ ਆ, ਉਹਨਾਂ ਨੂੰ ਨਹੀਂ। ਪਰ ਜਿਹੜੇ ਬਣੇ ਰਹਿੰਦੇ ਆ, ਗਰਮ ਰਹਿੰਦੇ ਆ, ਸਰਗਰਮ ਰਹਿੰਦੇ ਆ, ਖੜੇ ਰਹਿੰਦੇ ਪਰਮੇਸ਼ਵਰ ਦੇ ਵਿੱਚ, ਉਹ ਬਰਕਤ ਲਏ ਬਿਨਾਂ ਨਹੀਂ ਬਹਿੰਦੇ। ਹਾਲੇਲੂਇਆ। ਔਰ ਤੁਸੀਂ ਉਹ ਜਿਹੜੇ ਪਰਮੇਸ਼ਵਰ ਦੇ ਕੋਲੋਂ ਬਰਕਤ ਲੈਣ ਵਾਲੇ ਲੋਕ ਆ। ਹਾਲੇਲੂਇਆ। ਔਰ ਅੱਜ ਯਕੀਨ ਕਰ ਲਓ ਵੀ ਝੋਲੀਆਂ ਭਰਨ ਵਾਲੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਵਚਨ 'ਚ ਲਿਖਿਆ ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਛ ਹੋ ਸਕਦਾ ਆ। ਤੇ ਅੱਜ ਤੁਹਾਨੂੰ ਸਿਰਫ ਨਿਹਚਾ ਕਰਨ ਦੀ ਜ਼ਰੂਰਤ ਆ। ਤੇ ਆਪਾਂ ਦੇਖਦੇ ਹਾਂ ਨਵੇਂ ਨੇਮ ਦੇ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਫਿਲਿੱਪੀਆਂ ਦੀ ਕਿਤਾਬ ਉਹਦਾ ਚਾਰ ਨੰਬਰ ਅਧਿਆਏ ਤੇ ਉਹਦੀ ਉੱਨੀ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਅਤੇ ਮੇਰਾ ਪਰਮੇਸ਼ਵਰ ਤੇਜ ਵਿੱਚ ਆਪਣੇ ਧਨ ਦੇ ਅਨੁਸਾਰ ਤੁਹਾਡੀ ਹਰੇਕ ਥੋੜ ਨੂੰ ਮਸੀਹ ਯਿਸੂ ਵਿੱਚ ਸੰਪੂਰਨ ਕਰੇਗਾ। ਹਾਲੇਲੂਇਆ। ਮੇਰਾ ਪਰਮੇਸ਼ਵਰ ਤੇਜ ਵਿੱਚ, ਆਪਣੇ ਜਲਾਲ ਦੇ ਵਿੱਚ, ਆਪਣੀ ਮਹਿਮਾ ਦੇ ਵਿੱਚ, ਆਪਣੇ ਧਨ ਦੇ ਅਨੁਸਾਰ, ਪਰਮੇਸ਼ਵਰ ਦੇ ਧਨ ਦੇ ਅਨੁਸਾਰ, ਅਲੌਕਿਕ ਧਨ ਦੇ ਅਨੁਸਾਰ ਤੁਹਾਡੀ ਹਰੇਕ ਥੋੜ ਨੂੰ ਮਸੀਹ ਯਿਸੂ ਵਿੱਚ ਸੰਪੂਰਨ ਕਰੇਗਾ। ਹਾਲੇਲੂਇਆ। ਬਹੁਤ ਵਾਰੀ ਹੋ ਸਕਦਾ ਤੁਹਾਡੇ ਮਨਾਂ ਵਿੱਚ ਕਿਸੇ ਨੇ ਭਰਮ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ ਕਿ ਮਸੀਹ ਯਿਸੂ ਦੇ ਵਿੱਚ ਜਿਹੜੇ ਲੋਕ ਜਾਂਦੇ ਆ ਉਹ ਬਰਕਤ ਨਹੀਂ ਮੰਗ ਸਕਦੇ, ਜਾਂ ਉਹਨਾਂ ਨੂੰ ਸਰੀਰਕ ਬਰਕਤ ਨਹੀਂ ਮਿਲਣੀ ਜਾਂ ਨਹੀਂ ਮੰਗਣੀ ਚਾਹੀਦੀ, ਉਹਨਾਂ ਨੂੰ ਆਪਣੇ ਘਰ ਦੀ ਬਰਕਤ ਨਹੀਂ ਮੰਗਣੀ ਚਾਹੀਦੀ, ਉਹਨਾਂ ਨੂੰ ਆਪਣੇ ਬਾਲ ਬੱਚਿਆਂ ਦੇ ਲਈ ਬਰਕਤ ਨਹੀਂ ਮੰਗਣੀ ਚਾਹੀਦੀ, ਮਾਲ ਡੰਗਰ ਲਈ ਨਹੀਂ ਮੰਗਣਾ ਚਾਹੀਦਾ, ਹੋਰ ਜੌਬ ਲਈ ਪ੍ਰਾਰਥਨਾ ਨਹੀਂ ਕਰਨੀ ਚਾਹੀਦੀ, ਬਿਜ਼ਨਸ ਲਈ ਪ੍ਰਾਰਥਨਾ ਨਹੀਂ ਕਰਨੀ ਚਾਹੀਦੀ। ਵੱਖ-ਵੱਖ ਤਰ੍ਹਾਂ ਦੀ ਸਿੱਖਿਆ ਆ। ਔਰ ਹੋ ਸਕਦਾ ਇਦਾਂ ਦੀ ਸਿੱਖਿਆ ਸੁਣ ਕੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਸ਼ੰਕਾ ਆਈ ਹੋਏ, ਤੁਹਾਡੇ ਮਨ 'ਚ ਵੀ ਕੋਈ ਸ਼ੱਕ ਪੈਦਾ ਹੋਇਆ ਹੋਵੇ, ਪਰ ਜੇ ਸੱਚੀ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਨ ਤੇ ਸਮਝਣ ਵਾਲੇ ਹੋ ਤਾਂ ਤੁਸੀਂ ਦੇਖਿਓ ਪਵਿੱਤਰ ਬਾਈਬਲ ਦੇ ਵਿੱਚ ਜਿੰਨਿਆਂ ਨੇ ਪਰਮੇਸ਼ਵਰ ਦੀ ਆਰਾਧਨਾ ਸੱਚੇ ਮਨ ਨਾਲ ਕੀਤੀ, ਉਹ ਭੁੱਖੇ ਨਹੀਂ ਮਰੇ। ਪਰਮੇਸ਼ਵਰ ਨੇ ਉਹਨਾਂ ਦੀ ਹਰ ਜ਼ਰੂਰਤ ਨੂੰ ਪੂਰਿਆਂ ਕੀਤਾ ਆ। ਹਾਲੇਲੂਇਆ। ਔਰ ਅਸੀਂ ਸ਼ਹਿਨਸ਼ਾਹ ਪਰਮੇਸ਼ਵਰ ਦੇ ਧੀਆਂ ਪੁੱਤਰ ਆ, ਤੇ ਉਹ ਸਾਨੂੰ ਵੀ ਭੁੱਖਿਆ ਨਹੀਂ ਮਰਨ ਦੇਗਾ, ਥੁੜਨ ਨਹੀਂ ਦੇਗਾ। ਔਰ ਸਾਡੇ ਰਾਹੀਂ ਪਰਮੇਸ਼ਵਰ ਜੀ ਆਪਣੀ ਬਰਕਤ ਨੂੰ ਦੂਜਿਆਂ ਦੇ ਉੱਤੇ ਪ੍ਰਗਟ ਕਰਨਗੇ ਕਿ ਜਿਹੜੇ ਮੇਰੇ ਪਿੱਛੇ ਚੱਲਦੇ ਆ ਉਹ ਬੇਫਲ ਨਹੀਂ ਹੋਣਗੇ। ਹਾਲੇਲੂਇਆ। ਔਰ ਇੱਥੇ ਲਿਖਿਆ ਤੁਹਾਡੀ ਹਰੇਕ ਥੁੜ ਨੂੰ ਮਸੀਹ ਯਿਸੂ ਵਿੱਚ ਸੰਪੂਰਨ ਕਰੇਗਾ। ਤੁਹਾਡੀ ਹਰੇਕ ਥੁੜ ਨੂੰ, ਸਿਰਫ ਆਤਮਿਕ ਥੁੜਾਂ ਨੂੰ ਨਹੀਂ, ਤੁਹਾਡੀ ਹਰੇਕ ਥੁੜ ਨੂੰ। ਅਗਰ ਧਨ ਦੀ ਥੋੜ ਆ, ਉਸ ਥੁੜ ਨੂੰ ਵੀ ਪੂਰਾ ਕਰੂਗੇ ਪ੍ਰਭੂ ਜੀ। ਅਗਰ ਜੌਬ ਦੀ, ਕੰਮ ਦੀ ਥੋੜ ਆ, ਪ੍ਰਭੂ ਤੁਹਾਡੇ ਕੰਮ ਦੀ ਥੋੜ ਨੂੰ ਪੂਰਿਆਂ ਕਰਨਗੇ। ਅਗਰ ਔਲਾਦ ਦੀ ਥੋੜ ਆ ਤੁਹਾਡੇ ਜੀਵਨ ਵਿੱਚ, ਪ੍ਰਭੂ ਤੁਹਾਡੇ ਔਲਾਦ ਦੀ ਥੋੜ ਨੂੰ ਪੂਰਿਆਂ ਕਰਨਗੇ। ਸ਼ਿਫਾ ਦੀ ਥੋੜ ਆ ਤਾਂ ਪ੍ਰਭੂ ਤੁਹਾਡੀ ਸ਼ਿਫਾ ਦੀ ਥੋੜ ਨੂੰ ਪੂਰਿਆਂ ਕਰਨਗੇ। ਡਿਲੀਵਰੈਂਸ ਦੀ ਕਮੀ ਆ ਤਾਂ ਅੱਜ ਪ੍ਰਭੂ ਤੁਹਾਡੇ ਜੀਵਨ ਵਿੱਚ ਡਿਲੀਵਰੈਂਸ ਦੀ ਕਮੀ ਨੂੰ ਵੀ ਪੂਰਿਆਂ ਕਰਨਗੇ। ਪਰ ਤੁਹਾਡੇ ਜੀਵਨ ਦੀ ਹਰ ਥੋੜ ਨੂੰ ਪਰਮੇਸ਼ਵਰ ਪੂਰਿਆਂ ਕਰਨਗੇ। ਹਾਲੇਲੂਇਆ। ਔਰ ਲਿਖਿਆ, ਸਾਫ਼ ਲਿਖਿਆ, ਮਸੀਹ ਯਿਸੂ ਵਿੱਚ ਸੰਪੂਰਨ ਕਰੇਗਾ। ਪ੍ਰਭੂ ਯਿਸੂ ਮਸੀਹ ਜੀ ਦੇ ਪਿੱਛੇ ਚੱਲਦਿਆਂ ਹੋਇਆਂ, ਪ੍ਰਭੂ ਯਿਸੂ ਮਸੀਹ ਜੀ ਦੇ ਵਿੱਚ ਰਹਿੰਦਿਆਂ ਹੋਇਆਂ, ਔਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਪਰਮੇਸ਼ਵਰ ਜੀ ਤੁਹਾਡੇ ਜੀਵਨ ਦੀ ਹਰ ਥੁੜ ਨੂੰ ਪੂਰਿਆਂ ਕਰਨਗੇ। ਹਾਲੇਲੂਇਆ। ਜੇ ਤੁਹਾਡੇ ਜੀਵਨ ਵਿੱਚ ਆਤਮਿਕ ਫਲਾਂ ਦੀ ਥੋੜ ਆ, ਵਚਨ 'ਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਅੱਜ ਪਰਮੇਸ਼ਵਰ ਤੋਂ ਮੰਗੋ, ਪ੍ਰਭੂ ਮੇਰੇ ਜੀਵਨ ਦੇ ਵਿੱਚ ਆਤਮਿਕ ਫਲਾਂ ਦੀ ਥੋੜ ਨੂੰ ਪੂਰਿਆਂ ਕਰ ਦਿਓ। ਉਹ ਅੱਜ ਤੁਹਾਡੇ ਆਤਮਿਕ ਫਲਾਂ ਦੀ ਥੋੜ ਨੂੰ ਵੀ ਪੂਰਿਆਂ ਕਰਨਗੇ। ਹਾਲੇਲੂਇਆ। ਅਗਰ ਤੁਹਾਡੇ ਜੀਵਨ ਦੇ ਵਿੱਚ ਆਤਮਾ ਦੇ ਵਰਦਾਨ ਨਹੀਂ ਕੰਮ ਕਰ ਰਹੇ ਤਾਂ ਅੱਜ ਕਹੋ ਕਿ ਪ੍ਰਭੂ ਮੇਰੇ ਜੀਵਨ ਦੇ ਵਿੱਚ ਆਤਮਿਕ ਵਰਦਾਨਾਂ ਦੀ ਥੋੜ ਨੂੰ ਪੂਰਿਆਂ ਕਰੋ, ਤਾਂ ਅੱਜ ਤੁਹਾਡੇ ਜੀਵਨ ਦੇ ਵਿੱਚ ਆਤਮਿਕ ਵਰਦਾਨਾਂ ਦੀ ਥੋੜ ਵੀ ਪੂਰੀ ਹੋਊਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਅਗਰ ਤੁਹਾਡੇ ਕੋਲ ਰਹਿਣ ਦੇ ਲਈ ਘਰ ਨਹੀਂ ਆ, ਤੁਸੀਂ ਕਿਰਾਏ ਦੇ ਮਕਾਨਾਂ ਵਿੱਚ ਰਹਿ ਰਹੇ ਆ, ਤਾਂ ਅੱਜ ਮੰਗੋ, ਮੰਗੋ, ਕਿਉਂਕਿ ਤੁਸੀਂ ਪਿਤਾ ਕੋਲੋਂ ਮੰਗਣਾ ਆ। ਤੁਸੀਂ ਹੱਕਦਾਰ ਆ ਮੰਗਣ ਦੇ। ਤੁਸੀਂ ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਵੱਲੋਂ ਚੁਣੇ ਹੋਏ ਲੋਕ ਆ। ਤੁਸੀਂ ਪਰਮੇਸ਼ਵਰ ਜੀ ਦੇ ਧੀਆਂ ਪੁੱਤਰ ਆ। ਤੁਸੀਂ ਕਿਸੇ ਦਾ ਖੋਹ ਕੇ ਨਹੀਂ ਖਾਣ ਲੱਗੇ, ਤੁਸੀਂ ਕਿਸੇ ਨੂੰ ਠੱਗਣ ਨਹੀਂ ਲੱਗੇ, ਪਰ ਤੁਸੀਂ ਆਪਣੇ ਪਿਤਾ ਦੇ ਕੋਲੋਂ ਮੰਗਣਾ ਆ ਔਰ ਪਿਤਾ ਨੇ ਤੁਹਾਨੂੰ ਮੁਹੱਈਆ ਕਰਨਾ ਆ। ਔਰ ਵਚਨ 'ਚ ਲਿਖਿਆ, ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। ਇਸ ਲਈ ਵਚਨ ਦੇ ਅਨੁਸਾਰ ਪਰਮੇਸ਼ਵਰ ਜੀ ਹੀ ਸਾਡਾ ਘਰ ਬਣਾਉਂਦੇ ਆ। ਤਾਂ ਅੱਜ ਮੰਗੋ ਕਿ ਹੇ ਪਿਤਾ ਪਰਮੇਸ਼ਵਰ, ਸਾਡੇ ਜੀਵਨ ਵਿੱਚ ਜਿਹੜੀ ਮਕਾਨ ਦੀ ਥੋੜ ਆ, ਘਰ ਦੀ ਥੋੜ ਆ, ਪ੍ਰਭੂ ਇਸ ਥੋੜ ਨੂੰ ਪੂਰਿਆਂ ਕਰ ਦੋ। ਮੈਂ ਯਕੀਨ ਕਰਦੀ ਹਾਂ ਮੇਰਾ ਪਰਮੇਸ਼ਵਰ ਆਪਣੇ ਪੁੱਤਰ ਤੇ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਹਾਡੇ ਜੀਵਨ ਦੀ ਇਸ ਥੋੜ ਨੂੰ ਜ਼ਰੂਰ ਪੂਰਾ ਕਰੇਗਾ। ਹਾਲੇਲੂਇਆ। ਬਸ ਸਾਨੂੰ ਈਮਾਨ ਰੱਖਣ ਦੀ ਜ਼ਰੂਰਤ ਆ, ਸਾਨੂੰ ਵਫਾਦਾਰ ਹੋਣ ਦੀ ਜ਼ਰੂਰਤ ਆ ਪਰਮੇਸ਼ਵਰ ਦੇ ਨਾਲ। ਬਰਕਤ ਲੈਣ ਦੇ ਕੁਝ ਤਰੀਕੇ ਆ, ਜੇ ਆਪਾਂ ਉਹਨਾਂ ਤਰੀਕਿਆਂ ਨੂੰ ਅਪਣਾ ਲਿਆ ਆਪਣੇ ਜੀਵਨ ਦੇ ਵਿੱਚ, ਯਾਦ ਰੱਖਿਓ ਕਦੀ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਆਉਣੀ ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ। ਬਸ ਉਹਨਾਂ ਤਰੀਕਿਆਂ ਨੂੰ ਅਪਣਾ ਲਵੋ। ਔਰ ਉਹ ਤਰੀਕਾ ਸਭ ਤੋਂ ਫਸਟ ਆ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣਾ ਔਰ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਹੋਣਾ। ਜੇ ਆਪਾਂ ਪਰਮੇਸ਼ਵਰ ਜੀ ਦੇ ਨਾਲ ਵਫਾਦਾਰ ਹੋ ਜਾਈਏ ਔਰ ਪਰਮੇਸ਼ਵਰ ਜੀ ਦੇ ਮਨ ਦੇ ਅਨੁਸਾਰ ਹੋ ਜਾਈਏ, ਫਿਰ ਸਮਝ ਲਓ ਸਾਰੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲ ਜਾਣੀਆਂ ਆ। ਕਿਉਂਕਿ ਵਚਨ 'ਚ ਏਦਾਂ ਲਿਖਿਆ ਆ, ਵਚਨ 'ਚ ਲਿਖਿਆ ਪਹਿਲਾਂ ਮੇਰੀ ਬਾਦਸ਼ਾਹਤ ਨੂੰ ਭਾਲੋ, ਪਹਿਲਾਂ ਮੇਰੇ ਰਾਜ ਨੂੰ ਭਾਲੋ, ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹਾਲੇਲੂਇਆ। ਅਸੀਂ ਪਹਿਲਾਂ ਪਰਮੇਸ਼ਵਰ ਦੇ ਨਾਲ ਪ੍ਰੇਮ ਪਾਉਣਾ ਆ, ਉਸ ਪ੍ਰੇਮ ਨੂੰ ਕਾਇਮ ਕਰਨਾ ਆ, ਪਰਮੇਸ਼ਵਰ ਜੀ ਦੇ ਨਾਲ ਇੱਕ ਚੰਗੀ ਸਾਂਝ ਦੇ ਵਿੱਚ ਆਉਣਾ, ਇੱਕ ਚੰਗੇ ਰਿਸ਼ਤੇ ਦੇ ਵਿੱਚ ਆਉਣਾ ਆ। ਔਰ ਫਿਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਪਰਮੇਸ਼ਵਰ ਦੇ ਸੁਭਾਅ ਦੇ ਅਨੁਸਾਰ ਢਲਣ ਦੀ ਕੋਸ਼ਿਸ਼ ਕਰਨੀ ਆ। ਔਰ ਜਦੋਂ ਅਸੀਂ ਉਹ ਕੋਸ਼ਿਸ਼ ਕਰ ਹੀ ਰਹੇ ਹੋਣਾ ਆ, ਤੁਸੀਂ ਦੇਖਿਓ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣੀਆਂ ਆ। ਔਰ ਸਿਰਫ ਇੱਕ ਹੀ ਜਗ੍ਹਾ ਤੇ ਨਹੀਂ ਏਦਾਂ ਲਿਖਿਆ ਕਿ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਵਿਵਸਥਾ ਸਾਰ ਦੀ ਕਿਤਾਬ ਉਹਦਾ ਅਠਾਈ ਨੰਬਰ ਅਧਿਆਏ ਉਹਦੀ ਪਹਿਲੀ ਦੂਜੀ ਪੰਕਤੀ ਵਿੱਚ ਵੀ ਇਦਾਂ ਹੀ ਲਿਖਿਆ, ਕਹਿੰਦਾ ਤਾਂ ਇਉਂ ਹੋਏਗਾ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ।
ਕਰਕੇ ਪੂਰਾ ਕਰੋ ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਆ, ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਹਾਲੇਲੂਇਆ। ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਉੱਚੇ ਅਸੀਂ ਕਿੱਦਾਂ ਹੁੰਦੇ ਆ? ਬਰਕਤਾਂ ਦੇ ਨਾਲ, ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਰਹਿਮਤਾਂ ਦੇ ਨਾਲ, ਪਰਮੇਸ਼ਵਰ ਦੀ ਕਿਰਪਾ ਦੇ ਨਾਲ। ਜਦੋਂ ਅਸੀਂ ਦੂਜਿਆਂ ਦੇ ਨਾਲੋਂ ਵੱਧ ਜਾਂਦੇ ਆ ਤਾਂ ਅਸੀਂ ਉੱਚੇ ਗਿਣੇ ਜਾਂਦੇ ਆ। ਹਾਲੇਲੂਇਆ। ਕਹਿੰਦਾ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ। ਯਹੋਵਾ ਕਿਹਦਾ ਪਰਮੇਸ਼ਵਰ ਆ? ਸਾਡਾ ਪਰਮੇਸ਼ਵਰ ਆ। ਕਹਿੰਦਾ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਤੁਹਾਡੇ ਉੱਤੇ ਆਉਣਗੀਆਂ ਆਪਣੇ ਆਪ। ਜੇ ਅਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਈਏ, ਪਰਮੇਸ਼ਵਰ ਜੀ ਦੇ ਹੁਕਮਾਂ ਨੂੰ ਮੰਨਣਾ ਸ਼ੁਰੂ ਕਰ ਦਈਏ, ਆਟੋਮੈਟਿਕਲੀ ਸਾਰੀਆਂ ਅਸੀਸਾਂ ਜਿਹੜੀਆਂ ਪਰਮੇਸ਼ਵਰ ਨੇ ਠਹਿਰਾਈਆਂ ਆ ਵਿਵਸਥਾ ਸਾਰ ਅਠਾਈ ਅਧਿਆਏ ਦੇ ਵਿੱਚ, ਉਹ ਸਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹਾਲੇਲੂਇਆ। ਮੰਗਣੀਆਂ ਵੀ ਨਹੀਂ ਪੈਣੀਆਂ, ਕਹਿਣਾ ਵੀ ਨਹੀਂ ਪੈਣਾ ਪ੍ਰਭੂ ਜੀ ਸਾਨੂੰ ਖੰਡ ਭੇਜ ਦਿਓ, ਸਾਨੂੰ ਆਟਾ ਭੇਜੋ, ਸਾਡੇ ਨਿਆਣਿਆਂ ਲਈ ਫੀਸਾਂ ਭੇਜੋ। ਕਹਿੰਦਾ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਇੰਨੇ ਬਲੈਸ ਹੋਵਾਂਗੇ ਅਸੀਂ, ਇੰਨੀ ਵੱਡੀ ਆਸ਼ੀਸ਼ ਆਊਗੀ ਸਾਡੇ ਉੱਤੇ ਜੇ ਅਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਈਏ, ਜੇ ਅਸੀਂ ਪਰਮੇਸ਼ਵਰ ਜੀ ਦੇ ਨਾਲ ਪ੍ਰੇਮ ਕਰਨਾ ਸ਼ੁਰੂ ਕਰ ਦਈਏ, ਜੇ ਅਸੀਂ ਪਰਮੇਸ਼ਵਰ ਜੀ ਦੇ ਮਨ ਦੇ ਅਨੁਸਾਰ ਹੋ ਜਾਈਏ। ਹਾਲੇਲੂਇਆ। ਅੱਜ ਇੱਥੇ ਆਪਾਂ ਇਕੱਠੇ ਹੋਏ ਆ, ਠੰਡ ਦੇ ਵਿੱਚ ਬਰਕਤ ਲੈਣ ਦੇ ਲਈ ਆਏ ਆ ਨਾ, ਤੇ ਜੇ ਇਹ ਬਰਕਤਾਂ ਸਾਨੂੰ ਬਿਨਾਂ ਮੰਗਿਆਂ ਮਿਲਣ ਤਾਂ ਫਿਰ ਕਿੰਨੀ ਆਨੰਦ ਵਾਲੀ ਗੱਲ ਹੋਏ। ਔਰ ਉਹ ਬਰਕਤਾਂ ਜਿਹੜੀਆਂ ਬਿਨਾਂ ਮੰਗਿਆਂ ਮਿਲਦੀਆਂ, ਉਹਨਾਂ ਦਾ ਆਨੰਦ ਬਹੁਤ ਵੱਖਰਾ ਆ। ਔਰ ਜੇ ਉਹ ਆਪਾਂ ਲੈਣੀਆਂ ਆ, ਕੋਈ ਬਹੁਤ ਵੱਡਾ ਆਪਾਂ ਨੂੰ ਤਪ ਨਹੀਂ ਕਰਨਾ ਪੈਣਾ, ਕੋਈ ਬਹੁਤ ਵੱਡਾ ਆਪਾਂ ਨੂੰ ਕੰਮ ਨਹੀਂ ਕਰਨਾ ਪੈਣਾ, ਬਸ ਪਰਮੇਸ਼ਵਰ ਦੇ ਨਾਲ ਦਿਲੋਂ ਪ੍ਰੇਮ ਕਰਨਾ ਆ, ਦਿਲ ਤੋਂ ਪ੍ਰੇਮ।
ਦਿਲ ਕਰੇ ਕਿ ਮੈਂ ਪਰਮੇਸ਼ਵਰ ਦੇ ਨਾਲ ਬੈਠਾਂ, ਦਿਲ ਕਰੇ ਮੈਂ ਪਰਮੇਸ਼ਵਰ ਨਾਲ ਗੱਲਾਂ ਕਰਾਂ, ਦਿਲ ਕਰੇ ਮੈਂ ਅੱਜ ਪਰਮੇਸ਼ਵਰ ਦਾ ਵਚਨ ਸੁਣ ਕੇ ਆਵਾਂ, ਦਿਲ ਕਰੇ ਅੱਜ ਮੈਂ ਪਰਮੇਸ਼ਵਰ ਦਾ ਵਚਨ ਪੜ੍ਹਾਂ, ਦਿਲ ਕਰੇ ਕਿ ਮੇਰੇ ਜੀਵਨ 'ਚ ਆਹ ਵਚਨ ਜਿਹੜਾ ਹੈ ਨਾ ਹਾਲੇ ਇੰਨੀ ਜੜ੍ਹ ਨਹੀਂ ਫੜੀ, ਮੈਂ ਇਹਦੇ ਉੱਤੇ ਮੈਡੀਟੇਟ ਕਰਾਂ ਕਿ ਇਹ ਵਚਨ ਮੇਰੇ ਜੀਵਨ 'ਚ ਜੜ੍ਹ ਫੜੇ, ਮੈਂ ਇਸ ਦਿੱਤੇ ਹੋਏ ਪਰਮੇਸ਼ਵਰ ਦੇ ਹੁਕਮ ਨੂੰ ਵੀ ਪੂਰਾ ਕਰ ਸਕਾਂ, ਉਹਦੇ ਲਈ ਆਪਣਾ ਐਫਰਟ ਲਾਵਾਂ। ਤਾਂ ਤੁਸੀਂ ਦੇਖਿਓ ਤੁਸੀਂ ਕੀ ਦੇ ਕੀ ਹੋ ਜਾਓਗੇ। ਇੰਨੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਔਰ ਮੇਰੇ ਜੀਵਨ ਦਾ ਇਹ ਤਜਰਬਾ ਆ। ਔਰ ਮੈਂ ਇੱਦਾਂ ਕਹਿੰਦੀ ਹੁੰਦੀ, ਪ੍ਰਭੂ ਚੁਣ ਚੁਣ ਕੇ ਮੇਰੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦੇ ਆ ਕਿ ਕੋਈ ਰਹਿ ਨਹੀਂ ਗਈ। ਮੈਨੂੰ ਇੱਦਾਂ ਲੱਗਦਾ ਹੁੰਦਾ ਜਿੱਦਾਂ ਪ੍ਰਭੂ ਫੋਲਦੇ ਆ ਮੇਰੇ ਅੱਖਰਾਂ ਨੂੰ ਕਿ ਕੁਛ ਰਹਿ ਤੇ ਨਹੀਂ ਗਿਆ ਵੀ ਇਹਨੇ ਮੰਗਿਆ ਸੀ ਹਾਲੇ ਇਹਨੂੰ ਨਹੀਂ ਦਿੱਤਾ। ਸੱਚੀ ਗੱਲ ਆ। ਔਰ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਪਰਮੇਸ਼ਵਰ ਦੀ ਮਹਿਮਾ ਕਰਦੀ ਹਾਂ ਇਸ ਚੀਜ਼ ਦੇ ਲਈ ਕਿ ਸੱਚੀ ਉਹ ਭਲਾ ਪਰਮੇਸ਼ਵਰ ਆ, ਉਹ ਚੰਗਾ ਪਰਮੇਸ਼ਵਰ ਆ। ਔਰ ਮੈਂ ਇਸ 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 ਚੀਜ਼ ਨੂੰ ਗਵਾਹੀ ਦੇਣ ਦੇ ਲਈ, ਇਸ ਗਵਾਹੀ ਦੇ ਵਿੱਚ ਉਤਰਨ ਦੇ ਲਈ ਕੋਈ ਇੱਕ ਲੱਤ ਤੇ ਖਲੋ ਕੇ ਤਪੱਸਿਆ ਨਹੀਂ ਕਰਦੀ, ਕੋਈ ਜੰਗਲਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਬੇਰੀ ਦੀਆਂ ਲੱਕੜਾਂ ਬਾਲ ਕੇ ਉਹਦੇ ਵਿੱਚ ਦੇਸੀ ਘੇ ਸਿੱਟਣ ਦੀ ਜ਼ਰੂਰਤ ਨਹੀਂ ਪੈਂਦੀ, ਪਰ ਸਿਰਫ ਤੇ ਸਿਰਫ ਦਿਲ ਦੇ ਨਾਲ ਪਰਮੇਸ਼ਵਰ ਨੂੰ ਪੁਕਾਰਨ ਦੀ ਔਰ ਦਿਲ ਤੋਂ ਪ੍ਰੇਮ ਕਰਨ ਦੀ ਜ਼ਰੂਰਤ ਪੈਂਦੀ ਆ। ਤੁਸੀਂ ਕਰਕੇ ਦੇਖੋ, ਤੁਹਾਡੇ ਇੱਕ ਇੱਕ ਅੱਖਰ ਨੂੰ ਪਰਮੇਸ਼ਵਰ ਪੂਰਿਆਂ ਕਰ ਦੇਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਸ ਕਰਕੇ ਦੇਖੋ, ਇੱਕ ਵਾਰੀ ਕੋਸ਼ਿਸ਼ ਕਰੋ। ਔਰ ਸੱਚੀ ਮੈਂ ਦਾਅਵਾ ਕਰ ਸਕਦੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਕਿ ਜੇ ਤੁਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਜਾਓ, ਕੋਈ ਵੱਡੀ ਡੀਲ ਨਹੀਂ, ਕੋਈ ਵੱਡਾ ਚੈਲੰਜ ਨਹੀਂ, ਅਗਰ ਤੁਸੀਂ ਇਹ ਕਰ ਸਕੋ, ਇੱਥੇ ਬੈਠਾ ਹਰ ਬੰਦਾ, ਹਰ ਬੱਚਾ ਪਰਮੇਸ਼ਵਰ ਦਾ ਇੱਕ ਸਭ ਤੋਂ ਵੱਡਾ ਗਵਾਹ ਹੋਊਗਾ। ਔਰ ਤੁਸੀਂ ਇਸ ਜਗ੍ਹਾ ਤੇ ਖਲੋ ਕੇ ਕਹੋਗੇ, ਪਰਮੇਸ਼ਵਰ ਚੁਣ ਚੁਣ ਕੇ ਮੇਰੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦੇ ਆ, ਔਰ ਉਹ ਮੇਰੀ ਇੱਕ ਵੀ ਪ੍ਰਾਰਥਨਾ ਨੂੰ ਰਹਿਣ ਨਹੀਂ ਦਿੰਦੇ, ਛੱਡ ਨਹੀਂ ਦਿੰਦੇ, ਪਰ ਪੂਰਾ ਕਰਦੇ ਆ ਆਪਣੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਔਰ ਤੁਹਾਨੂੰ ਰੋਟੀ ਦੀ ਭੁੱਖ ਲੱਗੇ ਜਾਂ ਨਾ ਲੱਗੇ, ਮੈਂ ਦਾਅਵਾ ਕਰਦੀ ਜਿਸ ਦਿਨ ਤੁਹਾਡਾ ਪ੍ਰੇਮ ਪਰਮੇਸ਼ਵਰ ਦੇ ਨਾਲ ਪੈ ਗਿਆ ਨਾ, ਤੁਹਾਨੂੰ ਭੁੱਖ ਲੱਗਣੀ, ਮੈਂ ਮੇਰੇ ਕੋਲੇ ਟਾਈਮ ਹੋਏ ਕਿ ਮੈਂ ਜਾ ਕੇ ਪਰਮੇਸ਼ਵਰ ਦੇ ਨਾਲ ਟਾਈਮ ਸਪੈਂਡ ਕਰਾਂ। ਤੁਸੀਂ ਲੱਭਣਾ ਆ ਸਮਾਂ, ਔਰ ਤੁਸੀਂ ਭੱਜ ਭੱਜ ਕੇ ਪਰਮੇਸ਼ਵਰ ਵੱਲ ਨੂੰ ਜਾਣਾ ਆ, ਕਿਉਂਕਿ ਜਦੋਂ ਅਸੀਂ ਉਹਦੇ ਕੋਲ ਜਾਂਦੇ ਆ, ਜਿਹੜਾ ਆਨੰਦ ਉਹਦੇ ਨੇੜੇ ਜਾਣ ਤੇ ਆਉਂਦਾ ਆ ਨਾ, ਦੁਨੀਆ 'ਚ ਇਹੋ ਜਿਹਾ ਕੋਈ ਰਿਸ਼ਤਾ ਨਹੀਂ ਆ ਜਿਹਦੇ ਨੇੜੇ ਜਾ ਕੇ ਇੰਨਾ ਆਨੰਦ ਆਏ ਜਿੰਨਾ ਆਨੰਦ ਪਰਮੇਸ਼ਵਰ ਦੀ ਹਜ਼ੂਰੀ 'ਚ ਜਾਣ ਦਾ ਆਉਂਦਾ ਆ, ਔਰ ਜਿੰਨਾ ਆਨੰਦ ਪਰਮੇਸ਼ਵਰ ਦੇ ਨੇੜੇ ਬਹਿਣ ਦਾ ਆਉਂਦਾ ਆ। ਔਰ ਇੰਨੀ ਤਸੱਲੀ ਇਸ ਧਰਤੀ ਤੇ ਕੋਈ ਮਨੁੱਖ ਤੁਹਾਨੂੰ ਨਹੀਂ ਦੇ ਸਕਦਾ, ਤੁਹਾਡੀ ਸਕੀ ਮਾਂ ਵੀ ਇੰਨੀ ਤਸੱਲੀ ਤੁਹਾਨੂੰ ਨਹੀਂ ਦੇ ਸਕਦੀ ਜਿੰਨੀ ਤਸੱਲੀ ਤੁਹਾਨੂੰ ਪਰਮੇਸ਼ਵਰ ਦੇ ਨੇੜੇ ਬੈਠ ਕੇ ਮਿਲਦੀ ਆ, ਔਰ ਜਿੰਨੀ ਵੱਡੀ ਤਸੱਲੀ ਪਰਮੇਸ਼ਵਰ ਜੀ ਤੁਹਾਨੂੰ ਦਿੰਦੇ ਆ। ਹਾਲੇਲੂਇਆ। ਕਿਉਂਕਿ ਜਿਹੜੇ ਕੰਮ ਸਾਡੀ ਮਾਂ ਵੀ ਸਾਡੇ ਲਈ ਪੂਰੇ ਨਹੀਂ ਕਰ ਸਕਦੀ, ਸਾਡਾ ਪਰਮੇਸ਼ਵਰ ਉਹ ਵੀ ਕੰਮ ਪੂਰੇ ਕਰਨ ਦੇ ਲਈ ਸਾਮਰਥੀ ਆ। ਹਾਲੇਲੂਇਆ। ਇਸ ਲਈ ਅਗਰ ਬਰਕਤਾਂ ਲੈਣੀਆਂ ਆਪਣੇ ਜੀਵਨ ਦੇ ਵਿੱਚ ਤਾਂ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਨਾ ਸਿੱਖੋ, ਪਰਮੇਸ਼ਵਰ ਦੇ ਪ੍ਰੇਮ ਵਿੱਚ ਭਿੱਜਣਾ ਸਿੱਖੋ। ਪਰਮੇਸ਼ਵਰ ਦਾ ਪ੍ਰੇਮ ਤੁਹਾਡੇ ਸ਼ਬਦਾਂ ਚੋਂ ਨਜ਼ਰ ਆਏ, ਪਰਮੇਸ਼ਵਰ ਦਾ ਪ੍ਰੇਮ ਤੁਹਾਡੇ ਕੰਮਾਂ ਦੇ ਰਾਹੀਂ ਨਜ਼ਰ ਆਏ, ਪਰਮੇਸ਼ਵਰ ਦਾ ਪ੍ਰੇਮ ਬਸ ਤੁਹਾਡੇ ਜੀਵਨ ਦੇ ਵਿੱਚ ਨਜ਼ਰ ਆਏ ਔਰ ਕੋਈ ਕਹੇ ਕਿ ਇਹ ਤਾਂ ਦੀਵਾਨਾ ਹੋ ਗਿਆ ਪਰਮੇਸ਼ਵਰ ਦਾ, ਇਹ ਤਾਂ ਦੀਵਾਨੀ ਬਣ ਗਈ ਪਰਮੇਸ਼ਵਰ ਦੀ, ਇਹਨੂੰ ਤਾਂ ਰੱਬ ਦੇ ਬਿਨਾਂ ਕੁਝ ਨਜ਼ਰ ਹੀ ਨਹੀਂ ਆਉਂਦਾ। ਔਰ ਜਿਸ ਦਿਨ ਸਾਨੂੰ ਪਰਮੇਸ਼ਵਰ ਦੇ ਬਿਨਾਂ ਕੁਝ ਨਜ਼ਰ ਆਉਣਾ ਬੰਦ ਹੋ ਗਿਆ, ਉਸ ਦਿਨ ਸਾਡੇ ਜੀਵਨ ਦੀਆਂ ਬਰਕਤਾਂ ਦੁਨੀਆ ਨੂੰ ਨਜ਼ਰ ਆਉਣੀਆਂ ਸ਼ੁਰੂ ਹੋਣਗੀਆਂ। ਹਾਲੇਲੂਇਆ।